ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ 23, ਗਜਨਾ ਗੋਰੀ, ਹਰਿਆਣੇ ਦੀ ਲੋਕ ਗਾਥਾ। ਇਹ ਹਰਿਆਣੇ ਦੀ ਲੋਕ ਗਾਥਾ ਹੈ। ਪ੍ਰੋਫੈਸਰ ਮੋਹਨ ਸਿੰਘ ਤੇ ਪ੍ਰੋਫੈਸਰ ਮਾਸਟਰ ਅਮਰੀਕ ਸਿੰਘ ਇਹਦੇ ਲੇਖਕ ਹਨ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਗਜਨਾ ਗੋਰੀ। ਧਰਮਪੁਰੀ ਸ਼ਹਿਰ ਦੇ ਰਾਜੇ ਧਰਮਸੈਨ ਦੇ ਚਾਰ ਪੁੱਤਰ ਸਨ। ਚਾਰੇ ਹੀ ਕਿਸੇ ਰਿਸ਼ੀ ਦੇ ਵਰਦਾਨ ਨਾਲ ਹੋਏ ਸਨ ਤੇ ਉਹਨਾਂ ਦਾ ਦੱਖਣ ਦਿਸ਼ਾ ਵੱਲ ਜਾਣਾ ਵਰਜਿਤ ਸੀ। ਕੀ ਦੱਸਿਆ ਸੀ? ਧਰਮਪੁਰੀ ਸ਼ਹਿਰ ਦੇ ਰਾਜੇ ਦੇ ਚਾਰ ਪੁੱਤਰ ਸਨ। ਚਾਰੇ ਹੀ ਕਿਸੇ ਰਿਸ਼ੀ ਦੇ ਵਰਦਾਨ ਨਾਲ ਹੋਏ ਸਨ ਤੇ ਉਹਨਾਂ ਦਾ ਚਾਰੋਂ ਪੁੱਤਰਾਂ ਦਾ ਦੱਖਣ ਦਿਸ਼ਾ ਵੱਲ ਜਾਣਾ ਵਰਜਿਤ ਸੀ। ਤੋ ਰਾਜੇ ਨੇ ਆਪਣੇ ਪੁੱਤਰਾਂ ਨੂੰ ਇਹ ਗੱਲ ਦੱਸੀ ਸੀ, ਤੁਸੀਂ ਚਾਰਾਂ ਵਿੱਚ ਕਿਸੇ ਨੂੰ ਦੱਖਣ ਦਿਸ਼ਾ ਵੱਲ ਜਾਣਾ ਨਹੀਂ ਚਾਹੀਦਾ, ਤੁਹਾਡੀ ਉੱਥੇ ਜਾਣ ਦੀ ਮਨਾਹੀ ਹੈ। ਰਾਜੇ ਨੇ ਆਹ ਗੱਲ ਆਪਣੇ ਚਾਰੋਂ ਪੁੱਤਰਾਂ ਨੂੰ ਦੱਸੀ ਸੀ। ਉਹਦੇ ਬਾਅਦ ਕੀ ਹੋਇਆ? ਸਾਰਿਆਂ ਤੋਂ ਛੋਟਾ ਰਾਜਕੁਮਾਰ ਬੜਾ ਸਾਹਸੀ ਤੇ ਸੈਲਾਨੀ ਸੁਭਾਅ ਦਾ ਮਾਲਕ ਸੀ। ਇੱਕ ਦਿਨ ਉਹ ਜਾਣਬੁੱਝ ਕੇ ਦੱਖਣ ਦਿਸ਼ਾ ਵੱਲ ਸ਼ਿਕਾਰ ਖੇਡਣ ਚਲਾ ਗਿਆ। ਸਾਰਿਆਂ ਤੋਂ ਛੋਟਾ ਰਾਜਕੁਮਾਰ ਬੜਾ ਸਾਹਸੀ ਤੇ ਸੈਲਾਨੀ ਸੁਭਾਅ ਦਾ ਮਾਲਕ ਸੀ। ਰਾਜੇ ਦੇ ਚਾਰੋਂ ਪੁੱਤਰਾਂ ਵਿੱਚ ਜਿਹੜਾ ਸਭ ਤੋਂ ਛੋਟਾ ਰਾਜਕੁਮਾਰ ਸੀ, ਉਹ ਰਾਜਕੁਮਾਰ ਬੜਾ ਸਾਹਸੀ ਤੇ ਸੈਲਾਨੀ ਸੁਭਾਅ ਦਾ ਮਾਲਕ ਸੀ। ਇੱਕ ਦਿਨ ਉਹ ਚਾਰੋਂ ਪੁੱਤਰ, ਛੋਟਾ ਰਾਜਕੁਮਾਰ ਸੀ, ਇੱਕ ਦਿਨ ਉਹ ਜਾਣਬੁੱਝ ਕੇ ਦੱਖਣ ਦਿਸ਼ਾ ਵੱਲ ਸ਼ਿਕਾਰ ਖੇਡਣ ਲਈ ਚਲਾ ਗਿਆ। ਜਦ ਰਾਜੇ ਨੂੰ ਇਹ ਗੱਲ ਦਾ ਮਾਲੂਮ ਹੋਇਆ ਸੀ, ਉਹਦਾ ਛੋਟਾ ਪੁੱਤਰ ਦੱਖਣ ਦਿਸ਼ਾ ਵੱਲ ਸ਼ਿਕਾਰ ਖੇਡਣ ਗਿਆ ਸੀ, ਤੇ ਰਾਜੇ ਨੂੰ ਬੜਾ ਗੁੱਸਾ ਆਇਆ, ਉਹ ਬੜਾ ਨਾਰਾਜ਼ ਹੋਇਆ ਸੀ। ਉਹਦੇ ਬਾਅਦ ਕੀ ਹੋਇਆ? ਉਹ ਬੜੇ ਨਾਰਾਜ਼ ਹੋਏ। ਰਾਜੇ ਨੇ ਆਪਣੇ ਚਾਰੋਂ ਪੁੱਤਰਾਂ ਨੂੰ ਬੁਲਾ ਕੇ ਇੱਕ ਸਵਾਲ ਕੀਤਾ ਕਿ ਉਹ ਕਿਸ ਦਾ ਦਿੱਤਾ ਖਾਂਦੇ ਹਨ? ਤੇ ਤਿੰਨ ਪੁੱਤਰਾਂ ਨੇ ਜਵਾਬ ਦਿੱਤਾ, ਉਹ ਆਪਣੇ ਪਿਤਾ ਦਾ ਦਿੱਤਾ ਖਾਂਦੇ ਹਨ। ਪਰੰਤੂ ਛੋਟੇ ਸਾਹਿਬਜ਼ਾਦੇ ਨੇ ਕਿਹਾ, ਉੱਤਰ ਦਿੱਤਾ, ਉਹ ਆਪਣੇ ਭਾਗਾਂ ਦਾ ਦਿੱਤਾ ਖਾਂਦਾ ਹੈ। ਬਈ ਜਦ ਰਾਜੇ ਨੂੰ ਪਤਾ ਚੱਲਿਆ ਕਿ ਉਹਦੇ ਮਨਾ ਕਰਨ ਤੋਂ ਬਾਅਦ ਵੀ ਉਹਦਾ ਛੋਟਾ ਪੁੱਤਰ ਦੱਖਣ ਦਿਸ਼ਾ ਨੂੰ ਸ਼ਿਕਾਰ ਖੇਡਣ ਲਈ ਚਲਾ ਗਿਆ ਸੀ, ਜਦੋਂ ਉਹਨੂੰ ਮਾਲੂਮ ਹੋਇਆ, ਬੜਾ ਨਾਰਾਜ਼ ਹੋਇਆ ਸੀ, ਬੜਾ ਗੁੱਸਾ ਹੋਇਆ ਸੀ। ਤਾਂ ਉਹਨਾਂ ਨੇ ਆਪਣੇ ਚਾਰੋਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ, ਉਹਨਾਂ ਨੂੰ ਇੱਕ ਸਵਾਲ ਦਿੱਤਾ, ਤੁਸੀਂ ਕਿਹਦਾ ਦਿੱਤਾ ਖਾਂਦੇ ਹੋ? ਤੋ ਤਿੰਨ ਪੁੱਤਰਾਂ ਨੇ ਜਵਾਬ ਦਿੱਤਾ, ਉਹ ਆਪਣੇ ਪਿਤਾ ਦਾ ਦਿੱਤਾ ਖਾਂਦੇ ਹਨ। ਤੇ ਚੌਥੇ ਰਾਜਕੁਮਾਰ ਨੇ ਕਿਹਾ ਸੀ, ਉਹ ਆਪਣੇ ਭਾਗਾਂ ਦਾ ਦਿੱਤਾ ਖਾਂਦਾ ਸੀ। ਉਹਨੇ ਕਿਹਾ ਰਾਜਾ ਦਾ ਦਿੱਤਾ ਨਹੀਂ ਖਾਂਦਾ ਸੀ, ਆਪਣੇ ਭਾਗਾਂ ਦਾ ਦਿੱਤਾ ਖਾਂਦਾ ਸੀ। ਆਹ ਗੱਲ ਦੱਸੀ। ਜਿਨਕਾ ਜਵਾਬ ਸੁਣ ਕੇ ਰਾਜਾ ਬੜਾ ਗੁੱਸਾ ਹੋਇਆ।
ਇਸ ਸਾਹਿਬਜ਼ਾਦੇ ਦਾ ਸੁਭਾਅ ਸੁਣ ਕੇ ਬੜਾ ਗੁੱਸਾ ਆਇਆ। ਉਹ ਪ੍ਰੇਮ ਸਿੰਘ ਨੂੰ ਇੱਕ ਤੋਂ ਇੱਕ ਸਵਾਲ ਕਰਦਾ ਰਿਹਾ, ਉਹ ਆਪਣੇ ਪੁੱਤਰ ਨੂੰ ਇੱਕ ਤੋਂ ਇੱਕ ਸਵਾਲ ਕਰਦਾ ਰਿਹਾ। ਪ੍ਰੇਮ ਸਿੰਘ ਰਾਜੇ ਦੇ ਹਰ ਸਵਾਲ ਦਾ ਮੂੰਹ ਜੋੜ ਤਰੀਕੇ ਨਾਲ ਜਵਾਬ ਦਿੰਦਾ ਰਿਹਾ ਸੀ। ਰਾਜਾ ਕ੍ਰੋਧਿਤ ਹੋ ਕੇ ਕੜਕਿਆ। ਵੀ ਰਾਜਾ ਨੇ ਸਵਾਲ ਦਿੱਤੇ, ਉਹ ਆਪਣੇ ਪਿਤਾ ਦੇ ਹਰ ਸਵਾਲ ਦਾ ਮੂੰਹ ਜੋੜ ਤਰੀਕੇ ਨਾਲ ਜਵਾਬ ਦਿੰਦਾ ਰਿਹਾ ਸੀ। ਕੌਣ? ਪ੍ਰੇਮ ਸਿੰਘ। ਇਹ ਗੱਲ ਸੁਣ ਕੇ ਰਾਜਾ ਬੜਾ ਕੜਕਿਆ। ਉਹਨੂੰ ਕਿਹਾ, ਜਾ, ਤੈਨੂੰ 12 ਸਾਲਾਂ ਦਾ ਦੇਸ਼ ਨਿਕਾਲਾ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਜਾ, ਤੈਨੂੰ 12 ਸਾਲਾਂ ਦੇ ਦੇਸ਼ ਨਿਕਾਲੇ ਦਾ ਹੁਕਮ ਦਿੰਦਾ ਹਾਂ। ਕ੍ਰੋਧ ਵੱਲ ਕੰਬਦੇ ਰਾਜੇ ਨੂੰ ਆਪਣੇ ਪੁੱਤਰ ਨੂੰ ਕਿਹਾ ਕਿ ਉਹ ਆਪਣੇ ਇੱਕ ਹੀ ਰਾਜਾ ਇੱਕ ਤੋਂ ਬਾਅਦ ਇੱਕ ਪ੍ਰੇਮ ਸਿੰਘ ਨੂੰ ਇੱਕ ਤੋਂ ਬਾਅਦ ਇੱਕ ਸਵਾਲ ਕਰਦਾ ਰਿਹਾ। ਕੌਣ? ਰਾਜਾ। ਪ੍ਰੇਮ ਸਿੰਘ ਰਾਜੇ ਪਿਤਾ ਦੇ ਹਰ ਸਵਾਲ ਦਾ ਮੂੰਹ ਤਰੀਕੇ ਨਾਲ ਜਵਾਬ ਦਿੰਦਾ ਰਿਹਾ ਸੀ। ਕ੍ਰੋਧਿਤ ਹੋ ਕੇ ਕੜਕਿਆ। ਕੌਣ? ਰਾਜਾ ਕੜਕਿਆ। ਜਾ, ਤੈਨੂੰ 12 ਸਾਲ ਦੇ ਦੇਸ਼ ਨਿਕਾਲੇ ਦਾ ਹੁਕਮ ਦਿੰਦਾ। ਉਹਨੇ ਕਿਹਾ ਕਿ ਤੈਨੂੰ 12 ਸਾਲ ਦਾ ਦੇਸ਼ ਹੁਕਮ ਦਿੰਦਾ ਸੀ। ਕ੍ਰੋਧ ਨਾਲ ਕੰਬਦੇ ਪਿਤਾ ਨੂੰ ਪ੍ਰਣਾਮ ਕਰਕੇ ਸਾਹਿਬਜ਼ਾਦਾ ਆਪਣੀ ਰਾਣੀ ਕੋਲ ਗਿਆ ਸੀ। ਕ੍ਰੋਧ ਜਿਹੜਾ ਰਾਜਕੁਮਾਰ ਪ੍ਰੇਮ ਸਿੰਘ ਕ੍ਰੋਧ ਨਾਲ ਕੰਬਦੇ ਆਪਣੇ ਪਿਤਾ ਨੂੰ ਪ੍ਰਣਾਮ ਕਰਕੇ ਸਾਹਿਬਜ਼ਾਦਾ ਆਪਣੀ ਰਾਣੀ ਕੋਲ ਗਿਆ ਸੀ। ਉਹਦੇ ਬਾਅਦ ਕੀ ਹੋਇਆ, ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ ਤੇ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।